ਬੇਟਾ ਕੀ ਨਾਮ ਹੈ ਤੁਹਾਡਾ ਦੀਪਿਕਾ ਦੀਪਾ ਜੀ ਤੁਸੀਂ ਅੱਜ ਨੋਮੀਨੇਸ਼ਨ ਫਾਰਮ ਭਰੇ ਨੇ ਅੱਜ ਕੀ ਕਹੋ ਕੀ ਕਹਿਣਾ ਚਾਹੁੰਦੇ ਮੈਂ ਪਹਿਲੀ ਵਾਰ ਸਾਰੇ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਜਿਨ੍ਹਾਂ ਨੇ ਮੈਨੂੰ ਇਹ ਚੌਣੜ ਦਾ ਮੌਕਾ ਦਿੱਤਾ ਸ਼ਹਿਰ ਨਿਵਾਸੀਆਂ ਨੇ ਤੇ ਮੈਂ ਇਹ ਇਹਨਾਂ ਨੂੰ ਵਿਸ਼ਵਾਸ ਦਿਵਾਉਣੀ ਹੈ ਕਿ ਮੈਨੂੰ ਵੱਧ ਤੋਂ ਵੱਧ ਸਪੋਰਟ ਕਰਕੇ ਤੁਸੀਂ ਅੱਗੇ ਵਧਾਓ ਤੇ ਮੈਂ ਆਪਣੇ ਸ਼ਹਿਰ ਨਾ 市 ਦਾ ਕੰਮ ਆ ਪੂਰੇ ਆਪਣੇ ਧਿਆਨ ਵਿੱਚ ਲੈ ਕੇ ਅੱਗੇ ਟੌਪਰ ਕਰਾਂਗੀ ਬੇਟਾ ਛੋਟੀ ਜਿਮਾ ਜੀ ਕੀ ਸੋਚ ਲੈ ਕੇ ਮਤਲਬ ਤੁਸੀਂ ਇੱਕ ਚੋਣ ਮੈਦਾਨ ਦੇ ਵਿੱਚ ਪਹਿਲੀ ਵਾਰ ਅਖਾਰੇ ਵਿੱਚ ਆਏ ਹੋ ਕੋਜ਼ ਆਫ ਮਾਈ ਮਦਰ ਐਂਡ ਫਾਦਰ ਉਹਨਾਂ ਨੇ ਮੈਨੂੰ ਮੈਂ ਉਹਨਾਂ ਨੂੰ ਦੇਖਿਆ ਸਟਾਰਟਿੰਗ ਤੋਂ ਮੰਮਾ ਮੇਰੇ ਘਰ ਦੇ ਨੂੰ ਪਾਪਾ ਘਰ ਦੇ ਵੀ ਤਾਂ ਫਿਰ ਬਲੱਡ ਦੇ ਵਿੱਚ ਹੁੰਦੀ ਹੈ ਇਹ ਚੀਜ਼ ਤਾਂ ਮੈਨੂੰ ਵੀ ਹੋਇਆ ਵੀ ਹਾਂ ਚਲੋ ਪਾਪਾ ਕਰ ਰਹੇ ਨੇ ਤਾਂ ਪਰੂ ਵੀ ਸਾਡੇ ਕਿੰਨਾ ਮੈਚੂਰ ਹੋ ਰਿਹਾ ਹੈ ਬਹੁਤ ਵਧੀਆ ਹੋ ਰਿਹਾ ਬਿਕੋਜ਼ ਅੱਜ ਮੇਰੇ ਮਦਰ ਇੱਥੇ ਨਹੀਂ ਆਗੇ ਬਟ ਫੀਲ ਹੁੰਦੀ ਅੱਜ ਚੂਨਾ ਚੂਨਾ ਦਾ ਖੜਾ ਪੂਰੀ ਤਰ੍ਹਾਂ ਭਗ ਚੁੱਕਿਆ ਹੈ ਜੁੜੀ ਬੱਚੀ ਨੇ ਅੱਜ ਇੱਕ ਬਾਰ ਮਰੇ ਹੈ ਬਸੇ ਤੇ ਚੋਣ ਹੋਣੀ ਨਹੀਂ ਸੀ ਪਰ ਅਫਵਾਸ ਆ ਜਾ ਸੋਬੇ ਜਿਹੇ ਕੌਂਸਲਰ ਸੀ ਕਿ ਉਹਨਾਂ ਦਾ ਧਿਆਨ ਹੋ ਗਿਆ ਸੀ ਅੱਜ ਬੱਚੀ ਨੇ ਚੋਣ ਮੈਦਾਨ ਦੇ ਵਿੱਚ ਪੈਰ ਰੱਖਿਆ ਪਰ ਸਾਡੇ ਸ਼ੋਅ ਵੀ ਸ਼ਾਮਿਲ ਹੋਣਾ ਨਾ ਪਰ ਆਮ ਆਦਮੀ ਪਾਰਟੀ ਲੈ ਕੇ ਸਵੱਚ ਦੇ ਨਾਲ ਕਰ ਰਹੀ ਹੈ ਔਰ ਆਉਣ ਵਾਲੇ ਟਾਈਮ ਦੇਖੋਗੇ ਕਿ ਸਰਕਾਰ ਦਾ ਚੱਲ ਕੇ ਇਸੇ ਅੰਦਰ ਕੀ ਨਹੀਂ ਰੱਖੀ ਮਾਰੂ ਤੇ ਅਗਲੇ ਟਾਈਮ ਦੇ ਵਿੱਚ ਵੀ ਇਸ ਵਿੱਚ ਨੂੰ ਮਰੇ ਲਾ ਕੇ ਵਾਰਡ ਦੇ ਚ ਮੇਰੀ ਕੰਮ ਕਰਨ ਵਾਲੀ ਫਾਊਂਡੇਸ਼ਨ ਦੇ ਤੁਸੀਂ ਦੇਖੋ ਉਹ ਬਹੁਤ ਜ਼ਿਆਦਾ ਸਪੀਰੇ ਕਰ ਰਹੇ ਨੇ ਬਹੁਤ ਨਵੇਂ ਬੱਚੇ ਮੌਜੂਦ ਬੱਚੇ ਰਾਜ ਨੂੰ ਵੀ ਜਾ ਰਹੇ ਹੈ ਉਹ ਬਹੁਤ ਹੀ ਸਾਡੀ ਪਿਆਰ ਨਾਲ ਦੇਖਿਆ ਕਰ ਲੈਦਾ ਹੈ ਬਹੁਤ ਸਾਡੇ ਉਸ ਸਾਡੀ ਪੋਸਟ ਕਰ ਵੀ ਮੀਟਿੰਗ ਜੀ ਲਈ ਕਾਫੀ ਬਹੁਤ ਉਹ ਜੁੜਨਾ ਚਾਹੁੰਦੇ ਹੈ ਉਹ ਅਗਲੇ ਅਨਰੇ ਟਾਈਮਸ ਦੇਖੋਗੇ ਤੁਸੀਂ ਬੜੇ ਚੰਗੇ ਬੌਮਰ ਦੇ ਨਾਮ ਹੋ ਸਕਦਾ ਹੈ ਸਰਵਸਮਤੀ ਹੋਵੇ ਪਰ ਬੜੇ ਚੰਗੇ ਬੌਮਰ ਦੇ ਨਾਮ ਇਹ ਜੱਚਕੀ ਕਹਿਣਾ ਅੱਜ ਛੋਟੀ ਜੀ ਬੱਚੀ ਮੈਦਾਨ ਦੇ ਵਿੱਚ ਆਈ ਹੈ ਸ਼ਾਇਦ ਨਵਸਲੇ ਦੀ ਸੀ ਜੋ ਬਹੁਤ ਖੁਸ਼ੀ ਦੀ ਗੱਲ ਹੈ ਸਭ ਤੋਂ ਪਹਿਲਾਂ ਤਾਂ ਮੈਂ ਧੀਰ ਪਰਿਵਾਰ ਨੂੰ ਔਰ ਸਾਡੀ ਬੇਟੀ ਨੂੰ ਬਹੁਤ ਬਾਰਕਾਦਨ ਕਿ ਇਹ ਬਹੁਤ ਅੱਛੇ ਨੰਬਰਾਂ ਨਾਲ ਜਿੱਤੇ ਅਤੇ ਮਹੀਦਾ ਪੂਰੀ ਵੀ ਵਧੀਆ ਡੀੜ ਨਾਲ ਜਿੱਤੇਗੀ ਬੇਟੀ ਸਾਡੀ ਔਰ ਲੋਕਾਂ ਨੇ ਚੁਆਇਸ ਵੀ ਹੈ ਵੀ ਅੱਗੇ ਨੌਜਵਾਨ ਬੱਚੇ ਹੀ ਅੱਗੇ ਆਣ ਤੇ ਅਸੀਂ ਪੂਰੀ ਉਮੀਦ ਕਰਦੇ ਹਾਂ ਬਹੁਤਨਾ ਪਾਰਟੀ ਦੇ ਵਿਚ ਆਉਣ ਤੇ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਤੇ ਸਵਾਗਤ ਵੀ ਕਰਦੇ ਹਾਂ ਆਮ ਆਦਮੀ ਪਾਰਟੀ ਉੱਤੇ ਛੋਟੀ ਜੀ ਬੇਟੀ ਨੇ ਅੱਜ ਵੱਡੀਆਂ ਪਲੰਗਾ ਤੇ ਆ ਕੇ ਆ ਰਹੇ ਨੇ ਚੋ ਮੈਦਾਨ ਦੇ ਵਿੱਚ ਚਾਈ ਰਹੀ ਕਿ ਤਾ ਤੇਨ ਅੱਜ ਜਿਹਨਾਂ ਦਾ ਪਹਿਲਾਂ ਤਾਂ ਧੰਨਵਾਦ ਕਰਦਾ ਮੈਂ ਆਮ ਆਦਮੀ ਪਾਰਟੀ ਦੇ ਚੇਅਰਮੈਨ ਸਾਹਿਬ ਦਾ ਤੇ ਥੋੜੀ ਸਾਡੇ ਨਾਲ ਮਿਸਟ੍ਰੀਪਿੰਗ ਹੋ ਗਈ ਸੀ ਮੇਰੀ ਵਾਈਫ ਦੀ ਰੈਕ ਤੋਂ ਵੀ ਇਸ ਕਰਕੇ ਬੇਟੀ ਨੂੰ ਲੜਾਣਾ ਪਿਆ ਰੀਡਿਡਿਵਾਰਡ ਹੈ ਪੰਡਾ ਸ਼ੁਰੂ ਤੋਂ ਮਕਸਦ ਇਹ ਹੈ ਕਿ ਲੋਕਾਂ ਅਮਿੱਤ ਰਹਿਣਾ ਲੋਕਾਂ ਦੀ ਕੰਮ ਕਰਨਾ ਕਿਵੇਂ ਲੱਗਿਆ ਅੱਜ ਬੀਟੀ ਨੇ ਅੱਜ ਫਾਰਮ ਭਰੇ ਨੇ ਬਹੁਤ ਵਧੀਆ ਲੱਗਿਆ ਜੀ ਪੂਰੀ ਨਾਲ ਹੈ ਸਾਡੀ ਟੀਮ ਸਾਰੀ ਆਮ ਆਦਮੀ ਪਾਰਟੀ ਦੀ ਤੇ ਸਾਰਾ ਵਾਰਡ ਸਾਡੇ ਨਾਲ ਖੜਿਆ ਜੀ ਕਿਵੇਂ ਲੱਗਦਾ ਸ਼ਹਿਰ ਦੇ ਜਿਹੜੇ ਕਾਜ਼ੇਰ ਕੰਮ ਨਹੀਂ ਕਿਸ ਤਰ੍ਹਾਂ ਪੂਰੇ ਕਰਵਾਉਂ ਪੂਰੇ ਪਹਿਲਾਂ ਵੀ ਇਹ ਕਰਦੇ ਰਹੇ ਨੇ ਆਪਾਂ ਤਾਂ ਜੋਬ ਨਹੀਂ ਦਿੱਤਾ ਜੀ ਹੁਣ ਸੰਕਾ ਪਹਿਲ ਦੇ ਆਧਾਰ ਤੇ ਹੋਣਗੇ ਜੀ ਕੰਮ ਕੀ ਤੁਸੀਂ ਮੰਨਦੇ ਹੋ ਅੱਜ ਕਿ ਨੌਜਵਾਨ ਜਿਹੜਾ ਆ ਗਿਆ ਰਿਹਾ ਉਹਨਾਂ ਨੂੰ ਵੱਡਾ ਫਰਕ ਪਾਊਗਾ ਬਹੁਤ ਵੱਡਾ ਫਰਕ ਪਾਊਗਾ ਜੀ ਆਉਣਾ ਚਾਹੀਦਾ ਉਹਨਾਂ ਨੂੰ ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਦੇਸੀ ਕੀ ਨੌਜਵਾਨਾਂ ਨੂੰ ਅੱਗੇ ਲੈ ਕੇ ਆਉਣਾ ਕਿ ਸਿਆਜੀ ਦੇ ਬੇਟੀਸ ਲਈ ਉਤਰੀ ਕਿਹਾ ਮੈਂ ਤਾਂ ਇਹ ਕਹਿ ਰਿਹਾ ਜੀ ਸਾਡੇ ਸ਼ੁਰੂਪੀ ਰਿਹਾ ਜੀ ਚੋਣਾਂ ਲੜਨ ਦਾ ਕੀ 40 ਸਾਲਾਂ ਤੋਂ ਚੋਣ ਲੜ ਰਹੇ ਆ ਇਸ ਕਰਕੇ ਅੱਗੇ ਵਧਾਨ ਦੀ ਰੀਤ ਕਰਕੇ ਬਸ ਬੇਟੀ ਨੂੰ ਅੱਜ ਖੜਾ ਕੀਤਾ